ਕਿਤੇ ਦਫ਼ਤਰ 'ਚ ਬੈਠਣਾ, ਚੰਗੀ ਟੌਰ ਟਾਈ ਲਾ ਕੇ, ਕੋਟ ਲਾ ਕੇ ਆਫਿਸ ਜਾਣਾ, ਤੇ ਕਿੱਥੇ ਤੇ ਗਮਲੇ ਵੇਚ ਰਹੇ ਹੋ ਯਾਰ, ਕਿਵੇਂ ਇਸ ਕਨਸੈਪਟ ਕੀ ਹੈ?
ਉਹਨੇ ਮੈਨੂੰ ਕਿਹਾ, ਯਾਰ ਇਸ ਤਰ੍ਹਾਂ ਕਰਕੇ ਨਾ ਗਮਲੇ ਮੈਂ ਬਣਾਏ, ਤੂੰ ਦੇਖ। ਮੈਂ ਉਹ ਦੇਖੇ, ਮੈਨੂੰ ਮਤਲਬ ਲਿਟਰਲੀ ਉਹ ਬਹੁਤ ਸੋਹਣੇ ਲੱਗੇ। ਮੈਂ ਉਹਨਾਂ ਨੂੰ ਕਿਹਾ, ਮੈਂ ਕਿ ਚੱਲ ਆਪਾਂ ਨਾ ਇਹਨਾਂ ਨੂੰ ਪ੍ਰੋਫੈਸ਼ਨਲੀ ਸੇਲ ਕਰਕੇ ਦੇਖਦੇ ਹਾਂ। ਜਿਹੜੇ 10 12 ਗਮਲੇ ਬਣੇ ਸੀ, ਉਹ ਅਸੀਂ ਗੱਡੀ 'ਚ ਰੱਖੇ ਤੇ ਅਲੱਗ-ਅਲੱਗ ਨਰਸਰੀਆਂ ਤੇ ਗਏ, ਦੋ ਦੋ ਚਾਰ ਚਾਰ ਉਹਨਾਂ ਨੇ ਪੀਸ ਰੱਖੇ ਤੇ ਉਹਨਾਂ ਤੋਂ ਸਾਨੂੰ ਥੋੜਾ ਪੋਜ਼ਿਟਿਵ ਰਿਸਪੌਂਸ ਆਇਆ। ਡੇਢ ਕੁ ਸਾਲ ਤਾਂ ਸਾਨੂੰ ਬਿਲਕੁਲ ਬਹੁਤ ਹੀ ਸਟਰਗਲ ਹੀ ਸੀਗੀ। ਫਿਰ ਅਸੀਂ ਐਗਜੀਬਿਸ਼ਨਾਂ ਲਾਉਣ ਲੱਗੇ, ਕਸਟਮਰ ਘੱਟ ਆਉਂਦੇ ਸੀ। ਅਸੀਂ ਜਿਵੇਂ ਬਠਿੰਡੇ ਲਾ ਲਈ, ਗੰਗਾਨਗਰ ਲਾ ਲਈ, ਫਾਜ਼ਿਲਕਾ, ਅਬੋਹਰ, ਐਵੇਂ ਕਰਦੇ ਕਰਦੇ ਜੇ ਕਸਟਮਰਾਂ 'ਚ ਡਿਸਟ੍ਰੀਬਿਊਟ ਹੋ ਗਏ, ਕਿਸੇ ਦੇ ਘਰੇ ਗਏ, ਪਿੰਡ 'ਚ ਵੀ ਇਹ ਆ ਗਏ ਗਮਲੇ ਵੇਚਣ ਇੱਥੇ ਪਿੰਡ 'ਚ ਵੀ ਕੌਣ ਇੱਥੇ ਗਮਲੇ ਲੈਂਦਾ ਹੈ? ਜਦੋਂ ਸਾਡਾ ਪ੍ਰਾਈਸ ਸੁਣਦੇ ਸੀ, ਕੋਈ ਸ਼ੁਭ ਚਿੰਤਕ ਵੀ ਵਿੱਚ ਸੀਗੇ, ਕੁਛ ਊਂ ਹੀ ਵੀ ਇਹ ਕਿੱਥੇ ਆ ਗਏ, ਕੀ ਕਰਨਾ ਹੈ।
ਨੈਗੇਟਿਵਿਟੀ ਜ਼ਿਆਦਾ ਫੈਲਾਉਂਦੇ।
ਐਕਟੀਵਿਟੀ ਬਹੁਤ ਸਰ, ਬਹੁਤ। ਅਸੀਂ 25 ਤੋਂ 30 ਬੰਦਿਆਂ ਦੀ ਹੁਣ ਟੀਮ ਹੈ ਸਰ, ਤੇ ਅਰਾਊਂਡ 40-50 ਲੱਖ ਦਾ ਆਪਾਂ ਸਾਲਾਨਾ ਆਪਣੀ ਟਰਨਓਵਰ ਹੈ। ਕਿਤੇ ਤਾਂ ਆਪਾਂ ਨੌਕਰੀ ਕਰਨੀ 50-60 ਹਜ਼ਾਰ ਦੀ, ਹੁਣ ਆਪਾਂ 1.5-2 ਲੱਖ ਰੁਪਏ ਮੰਥਲੀ ਸੈਲਰੀ ਦੇ ਰਹੇ ਹਾਂ। ਬਾਹਰੋਂ 30-30 ਹਜ਼ਾਰ ਦੇ, 35-35 ਹਜ਼ਾਰ ਦਾ ਇੱਕ ਇੱਕ ਪੀਸ ਹੁੰਦਾ, ਉਹ ਉੱਥੇ ਆਪਾਂ ਮੰਨ ਕੇ ਚਲੋ 5, 6, 7 ਹਜ਼ਾਰ ਤੱਕ ਉਹਨੂੰ ਕਸਟਮਾਈਜ਼ ਕਰਕੇ ਬਣਾ ਕੇ ਦੇ ਦਿੰਦੇ ਹਾਂ। ਮੈਂ ਸਭ ਭਰਾਵਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਤੁਸੀਂ ਆਪਦਾ ਜਿਹੜਾ ਕੰਮ ਆਪਦਾ ਕਰੋ, ਜੋ ਵੀ ਹੈ, ਜੋ ਤੁਸੀਂ ਸਕਿੱਲ ਸਿੱਖ ਲਓ, ਠੀਕ ਹੈ। ਬਹੁਤ ਸਾਰੀਆਂ ਸਰਵਿਸਿਜ਼ ਨੇ, ਬਹੁਤ ਸਾਰੀਆਂ ਹੋਰ ਚੀਜ਼ਾਂ ਨੇ ਜਿਨ੍ਹਾਂ ਵਿੱਚ ਤੁਸੀਂ ਜਾ ਸਕਦੇ ਹੋ, ਬਜਾਏ ਛੋਟੀਆਂ ਵੱਡੀਆਂ ਨੌਕਰੀਆਂ ਦੇ। ਜਿਹੜੇ ਪ੍ਰੋਫੈਸ਼ਨਲ ਨੇ ਉਹ ਇੱਕ ਅਲੱਗ ਗੱਲ ਹੋ ਜਾਂਦੀ, ਬਟ ਜੇ ਤੁਸੀਂ ਇਸ ਤਰ੍ਹਾਂ ਦੀ ਪ੍ਰਾਈਵੇਟ ਨੌਕਰੀਆਂ 'ਚ ਫਸ ਰਹੇ ਹੋ ਤਾਂ ਨਾ ਫਸ ਕੇ ਆਪਣਾ ਕੁਝ ਵੀ ਕਰੋ।
Bathinda ਦੇ ਇੰਟਰਨੈਸ਼ਨਲ ਟ੍ਰੇਡ ਫੇਅਰ 'ਚ ਮੌਜੂਦ ਹਾਂ। ਇੱਥੇ ਸਾਨੂੰ ਇੱਕ ਨੌਜਵਾਨ ਮਿਲਿਆ ਜੋ ਕਿ ਸਿਵਲ ਇੰਜੀਨੀਅਰ ਹੈ, ਪਰ ਵੇਚ ਰਿਹਾ ਗਮਲੇ। ਪਹਿਲਾਂ ਤਾਂ ਗਮਲੇ ਦਿਖਾਈਏ ਤੁਹਾਨੂੰ, ਇਹਨਾਂ ਵੱਲੋਂ ਤਿਆਰ ਕੀਤੇ ਨੇ ਗਮਲੇ, ਸੀ ਕਰਾਫਟ ਦੇ ਨੇ, ਸੀਮੈਂਟ ਕਰਾਫਟ ਕਹਿ ਸਕਦੇ ਇਹਨੂੰ। ਇਹ ਖੁਦ ਦੁਆਰਾ ਤਿਆਰ ਕੀਤੇ ਹੋਏ ਗਮਲੇ ਨੇ। ਮੁੰਡਾ ਸਿਵਲ ਇੰਜੀਨੀਅਰ ਹੈ ਤੇ ਨੌਕਰੀਆਂ ਵੀ ਕਈ ਕੀਤੀਆਂ ਨੇ ਤੇ ਹੁਣ ਵੀ ਇਹਨੂੰ ਹਜ਼ਾਰਾਂ ਰੁਪਏ ਦੀ ਨੌਕਰੀ ਦੀ ਲਾਸਟ ਟਾਈਮ ਆਫਰ ਸੀ, ਪਰ ਨੌਕਰੀ ਨੂੰ ਛੱਡ ਕੇ ਆਪਣਾ ਕੰਮ ਕਰਨ 'ਚ ਇਹਨੇ ਪਹਿਲ ਦਿੱਤੀ ਹੈ। ਪੂਰੀ ਗੱਲਬਾਤ ਕਰਾਂਗੇ। ਬਾਈ ਜੀ, ਕੀ ਹਾਲ ਹੈ ਪਹਿਲਾਂ ਸਭ ਤੋਂ ਪਹਿਲਾਂ?
ਠੀਕ ਹੈ ਸਰ, ਬਹੁਤ ਵਧੀਆ ਜੀ।
ਕੀ ਨਾਮ ਕੀ ਹੈ ਆਪਣਾ ਤੇ ਕਿੱਥੋਂ ਬਿਲੋਂਗ ਕਰਦੇ ਹੋ?
ਮੇਰਾ ਨਾਮ karanswami ਹੈ ਤੇ ਆਪਣਾ ਪਿੰਡ ਜਿਹੜਾ ਬੇਗਾਂ ਵਾਲੀ ਹੈ, ਅਬੋਹਰ ਫਾਜ਼ਿਲਕਾ ਰੋਡ। ਹਾਂਜੀ।
ਸਿਵਲ ਇੰਜੀਨੀਅਰ ਹੋ ਤੁਸੀਂ, ਕਿਤੇ ਦਫ਼ਤਰ 'ਚ ਬੈਠਣਾ, ਚੰਗੀ ਟੌਰ ਟਾਈ ਲਾ ਕੇ, ਕੋਟ ਲਾ ਕੇ ਆਫਿਸ ਜਾਣਾ, ਤੇ ਕਿੱਥੇ ਤੇ ਗਮਲੇ ਵੇਚ ਰਹੇ ਹੋ ਯਾਰ, ਕਿਵੇਂ ਇਸ ਕਨਸੈਪਟ ਕੀ ਹੈ?
ਕਰੋਨਾ ਤੋਂ ਬਾਅਦ ਨਾ ਮੇਰਾ ਦੋਸਤ ਤੋਂ ਆਰਟ ਕਰਾਫਟ ਦਾ ਉਹਨੂੰ ਸ਼ੌਂਕ ਹੈ, ਉਹਨੇ ਕੁਛ ਨਾ ਹੱਥਾਂ ਨਾਲ ਬਣੇ ਹੋਏ, ਜਿਵੇਂ ਕੱਪੜੇ ਦੇ ਆਪਾਂ ਡਿਪ ਕਰਕੇ ਸੀਮੈਂਟ 'ਚ ਉਹ ਚੀਜ਼ ਬਣਾਉਂਦੇ ਆ, ਉਹਨੇ ਬਣਾ ਰੱਖੇ ਸੀ। ਤੇ ਉਹਨੇ ਮੈਨੂੰ ਕਿਹਾ, ਯਾਰ ਇਸ ਤਰ੍ਹਾਂ ਕਰਕੇ ਨਾ ਗਮਲੇ ਮੈਂ ਬਣਾਏ, ਤੂੰ ਦੇਖ। ਮੈਂ ਉਹ ਦੇਖੇ, ਮੈਨੂੰ ਮਤਲਬ ਲਿਟਰਲੀ ਉਹ ਬਹੁਤ ਸੋਹਣੇ ਲੱਗੇ। ਮੈਂ ਉਹਨਾਂ ਨੂੰ ਕਿਹਾ, ਮੈਂ ਕਿ ਚੱਲ ਆਪਾਂ ਨਾ ਇਹਨਾਂ ਨੂੰ ਪ੍ਰੋਫੈਸ਼ਨਲੀ ਸੇਲ ਕਰਕੇ ਦੇਖਦੇ ਆ, ਗੱਲ ਕਰਕੇ ਦੇਖਦੇ ਆ। ਅਸੀਂ ਨਾ ਕਰੋਨਾ ਤੋਂ ਜਸਟ ਬਾਅਦ।
ਕਰੋਨਾ ਵੇਲੇ ਵਿਹਲੇ ਸੀ, ਤੁਹਾਡੀ ਵੀ ਜੌਬ ਚੱਲ?
ਹਾਂਜੀ ਹਾਂਜੀ, ਜੌਬ ਚੱਲ ਰਹੀ ਸੀ ਮੇਰੀ, ਮੈਨੂੰ ਸੈਲਰੀ ਵੀ ਆ ਰਹੀ ਸੀ, ਕੋਈ ਮੈਨੂੰ ਇਸ਼ੂ ਨਹੀਂ ਸੀ।
ਹਾਂ, ਕਿੰਨੇ ਰੁਪਏ ਦੀ ਆਫਰ ਲਾਸਟ ਤੁਹਾਨੂੰ ਜੌਬ ਦੀ ਕਿੰਨੇ ਦੀ ਆਈ ਸੀ?
ਸਰ ਮੈਂ ਮਤਲਬ 32 ਤੋਂ ਸਿੱਧਾ ਮੈਨੂੰ 50,000 ਦੀ ਆਫਰ ਆਈ ਸੀ, ਕਿਉਂਕਿ ਉਹਨਾਂ ਨੇ ਇੰਟਰਵਿਊ ਲਿਆ, ਟੈਕਨੀਕਲ ਤੇ ਸਟੋਰ ਦਾ ਦੋਵੇਂ ਮੇਰੇ ਕੋਲ ਐਕਸਪੀਰੀਅੰਸ ਸੀਗੇ, ਸਿਵਲ ਦਾ, ਤੇ ਇਸ ਤਰ੍ਹਾਂ ਉਹਨਾਂ ਨੇ ਜਿਹੜਾ ਮੈਨੂੰ ਵੀ ਮੇਰੀ ਜੌਬ ਡਨ ਹੋ ਗਈ। ਮੈਂ ਐਕਚੁਅਲੀ ਜਦੋਂ ਪਿੰਡ ਆਇਆ ਤਾਂ ਅਸੀਂ ਗਏ, ਉੱਥੋਂ ਸਾਨੂੰ ਵਧੀਆ ਰਿਸਪੌਂਸ ਮਿਲਿਆ ਤੇ ਮੈਨੂੰ ਨਾ ਕਿਉਂ ਐਵੇਂ ਜੀ ਇੱਕ ਵਾਈਬ ਜੀ ਆ ਗਈ ਕਿ ਨਹੀਂ ਯਾਰ, ਇਹੀ ਉਹ ਕੰਮ ਹੈ ਜਿਹੜਾ ਆਪਾਂ ਕਰਨਾ ਹੈ।
ਤੇ ਅਸੀਂ ਉਹ ਜਿਹੜੇ 10-12 ਗਮਲੇ ਬਣੇ ਸੀ, ਉਹ ਅਸੀਂ ਗੱਡੀ 'ਚ ਰੱਖੇ ਤੇ ਅਲੱਗ-ਅਲੱਗ ਨਰਸਰੀਆਂ ਤੇ ਗਏ ਵੀ ਇਸ ਤਰ੍ਹਾਂ ਅਸੀਂ ਨਾ ਇੱਕ ਪ੍ਰੋਡਕਟ ਬਣਾ ਰਹੇ ਹਾਂ। ਪੂਰਾ ਉਸ ਟਾਈਮ ਐਕਚੁਅਲ 'ਚ ਇੰਜੀਨੀਅਰਿੰਗ ਉਹਦੇ ਤੇ ਕੁਝ ਕੀਤੀ ਨਹੀਂ ਸੀ ਤੇ ਇਸ ਤਰ੍ਹਾਂ ਅਸੀਂ ਇੰਜੀਨੀਅਰਿੰਗ ਕਰਕੇ ਇਸ ਪ੍ਰੋਡਕਟ ਬਣਾ ਰਹੇ ਹਾਂ, ਤੁਸੀਂ ਇਹਨੂੰ ਰਿਵਿਊ ਕਰੋ। ਉਹਨਾਂ ਨੇ ਦੋ ਦੋ ਰੱਖੇ, ਤਿੰਨ ਚਾਰ ਨਰਸਰੀਆਂ ਤੇ ਗਏ, ਦੋ ਦੋ ਚਾਰ ਚਾਰ ਉਹਨਾਂ ਨੇ ਪੀਸ ਰੱਖੇ ਤੇ ਉਹਨਾਂ ਤੋਂ ਸਾਨੂੰ ਥੋੜਾ ਪੋਜ਼ਿਟਿਵ ਰਿਸਪੌਂਸ ਆਇਆ। ਫਿਰ ਅਸੀਂ ਉਸ ਚੀਜ਼ ਨੂੰ ਅੱਗੇ ਵਧਾ ਵਧਾ ਕੇ ਕਿ ਜਿਵੇਂ ਗਮਲਾ ਨਮੀ 'ਚ ਰਹਿਣਾ ਹੈ, ਮਤਲਬ ਬਤੌਰ ਸਿਵਲ ਇੰਜੀਨੀਅਰ ਆਪਾਂ ਨੂੰ ਜਿਵੇਂ ਬੈਕਗ੍ਰਾਉਂਡ ਦੀ ਨੌਲੇਜ ਸੀ, ਸੀਪੇਜ ਕੀ ਹੁੰਦਾ ਹੈ, ਕੈਪੀਲਰੀ ਨਾਲ ਵਾਟਰ ਜਾਂਦਾ ਹੈ, ਹੈ ਨਾ, ਕੀ ਜਿਹੜੇ ਟਰੀਟਮੈਂਟ ਹੈ ਵਾਟਰ ਦੇ ਆਪਾਂ ਨੂੰ ਕਰਨੇ ਚਾਹੀਦੇ ਜਿੱਥੇ ਨਮੀ ਹੈ, ਜਿਵੇਂ ਡੈਮ ਵਗੈਰਾ ਬਣਦੇ ਆ, ਸਮੁੰਦਰਾਂ 'ਚ ਪੁਲ ਬਣਦੇ ਹੈ ਨਾ, ਤੇ ਜਿਹੜਾ ਇਹ ਪ੍ਰੋਡਕਟ ਲੋਕੀ ਵੇਚ ਰਹੇ ਆ ਵਾਟਰ ਪ੍ਰੂਫਿੰਗ ਦਾ, ਉਹ ਕਿਸ ਤਰ੍ਹਾਂ ਦਾ, ਜਿਹੜਾ ਸਾਰਾ ਕਨਸੈਪਟ ਆਪਾਂ ਨੂੰ ਕਲੀਅਰ ਸੀ। ਤੇ ਉਹਦੇ ਬੇਸ ਤੇ ਨਾ ਆਪਾਂ ਹੌਲੀ ਹੌਲੀ ਇਹਦੇ 'ਚ ਇੰਪਰੂਵਮੈਂਟ ਕਰਨੀ ਸ਼ੁਰੂ ਕੀਤੀ। ਫਿਰ ਹੌਲੀ ਹੌਲੀ ਰੀਇਨਫੋਰਸਮੈਂਟ, ਆਊਟਡੋਰ ਕਲਰ, ਵੀ ਆਪਾਂ ਗਮਲਿਆਂ ਦੇ ਇੱਕ ਤਰ੍ਹਾਂ ਨਾਲ ਆਈਫੋਨ ਬਣਾ ਲਿਆ। ਜਿਹੜਾ ਸਟਾਰਟਿੰਗ ਦਾ ਟਾਈਮ ਜਿਹੜਾ ਮੰਨ ਕੇ ਚੱਲੋ ਵੀ 1.5 ਸਾਲ ਤਾਂ ਸਾਨੂੰ ਬਿਲਕੁਲ ਬਹੁਤ ਹੀ ਸਟਰਗਲ ਹੀ ਸੀਗੀ।
ਬਹੁਤ ਔਖਾ ਰਿਹਾ ਪਹਿਲਾਂ ਜਦੋਂ ਸਟਾਰਟ ਕੀਤਾ, ਮੁਸ਼ਕਲਾਂ ਕਾਫੀ ਰਹੀਆਂ।
ਹਾਂਜੀ, 3500 ਰੁਪਏ ਦੀ ਨਾ ਜਿਹੜੀ ਸੇਲ ਅਸੀਂ, ਇੱਕ ਵਾਰੀ ਪੋਜ਼ਿਟਿਵ ਰਿਸਪੌਂਸ ਆ ਗਿਆ, ਅਸੀਂ ਆਪਦਾ ਮਨ ਬਣਾ ਲਿਆ ਵੀ ਇਹ ਕੰਮ ਆਪਾਂ ਕਰਾਂਗੇ। ਉਸ ਤੋਂ ਬਾਅਦ ਜਿਹੜਾ ਪਹਿਲੇ 6 ਮਹੀਨੇ ਹੈ ਤੇ ਮੰਨ ਕੇ ਚੱਲੋ ਵੀ 3000 3500 ਰੁਪਏ ਦੀ ਅਸੀਂ ਸੇਲ ਕਰੀ।
6 ਮਹੀਨਿਆਂ 'ਚ ਸੇਲ ਕੀਤੀ, ਕਮਾਈ ਨਹੀਂ?
ਬਿਲਕੁਲ। ਸੇਲ ਕੀ, ਮਤਲਬ ਤਿੰਨ ਦੋਸਤ ਹੋ ਗਏ ਅਸੀਂ। ਉਸ ਤੋਂ ਬਾਅਦ ਮੇਰਾ ਕੰਮ ਸੀਗਾ ਲੇਬਰ ਵਗੈਰਾ ਦਾ ਕਰਨਾ, ਡਿਜ਼ਾਈਨ ਵਗੈਰਾ ਆਪਾਂ ਨੂੰ ਆਉਂਦੇ ਨਹੀਂ ਸੀ। ਉਹ ਜਿਹੜੀ ਮਿਕਸ ਵਗੈਰਾ ਹੈ, ਉਹ ਸਾਰਾ ਕੁਝ ਮੈਂ ਆਪਦੇ ਹੱਥਾਂ ਨਾਲ ਕਰਦਾ ਸੀ। ਲਗਭਗ 1-1.5 ਸਾਲ ਜਿਹੜਾ ਹੈ ਨਾ ਇਸ ਤਰ੍ਹਾਂ ਸਾਡਾ ਚੱਲਦਾ ਰਿਹਾ। ਕੋਈ ਕਸਟਮਰ ਆ ਜਾਂਦਾ, ਸਾਨੂੰ ਬੜੀ ਕਿਸੇ ਟਾਈਮ ਖੁਸ਼ੀ ਹੋਣੀ ਵੀ ਯਾਰ ਹਾਂ ਚਲੋ ਆਪਣੀ ਚੀਜ਼ ਕੋਈ ਪਸੰਦ ਕਰ ਰਿਹਾ। ਤੇ ਫਿਰ ਅਸੀਂ ਐਗਜੀਬਿਸ਼ਨਾਂ ਲਾਉਣ ਲੱਗੇ, ਕਸਟਮਰ ਘੱਟ ਆਉਂਦੇ ਸੀ। ਅਸੀਂ ਜਿਵੇਂ bathinda ਲਾ ਲਈ, ਗੰਗਾਨਗਰ ਲਾ ਲਈ, ਫਾਜ਼ਿਲਕਾ, ਅਬੋਹਰ, ਐਂ ਕਰਦੇ ਕਰਦੇ ਜੇ ਕਸਟਮਰਾਂ 'ਚ ਡਿਸਟ੍ਰੀਬਿਊਟ ਹੋ ਗਏ, ਕਿਸੇ ਦੇ ਘਰੇ ਗਏ। ਅੱਗੋਂ ਹੌਲੀ ਹੌਲੀ ਹੁਣ 5 ਸਾਲ ਹੈ ਸਰ ਲਗਭਗ, ਮੰਨ ਕੇ ਚੱਲੋ ਵੀ ਅਸੀਂ ਸਮਝਦੇ ਵੀ ਹੁਣ ਆਲਮੋਸਟ ਸਕਸੈਸਫੁਲ ਜਿਹੜਾ ਕਹਿ ਸਕਦੇ ਨਾ ਆਪਾਂ ਬਿਜ਼ਨਸ ਨੂੰ, ਵੀ ਆਪਾਂ ਟੈਨਸ਼ਨ ਫ੍ਰੀ ਹੋ ਕੇ ਆਪਾਂ ਇਹ ਤੋਂ ਖਾ ਸਕਦੇ ਹਾਂ।
ਜਦੋਂ ਕੰਮ ਸ਼ੁਰੂ ਕੀਤਾ ਉਦੋਂ ਕਿਹਾ ਨਹੀਂ ਰਿਸ਼ਤੇਦਾਰਾਂ ਨੇ, ਪਰਿਵਾਰ ਨੇ ਵੀ ਯਾਰ ਨੌਕਰੀ ਕਰਦਾ ਵਧੀਆ, ਕਿੱਥੇ ਖੁਦ ਕੰਮ ਕਰਦਾ, ਨਾਲੇ ਇਹ 'ਚ ਕੋਈ ਮੁਨਾਫਾ ਨਹੀਂ ਹੈਗਾ, ਫਿਰ ਕਿੱਥੇ ਥੋੜੇ ਆਫੀਸਰ ਲਾਈਨ ਹੋਣੀ, ਕਿੱਥੇ ਹੁਣ ਦੁਕਾਨਦਾਰ ਨੇ ਆਪ ਵੇਚਣਾ ਸਮਾਨ?
ਨਹੀਂ ਨਹੀਂ, ਹਾਂ, ਇਹ ਚੀਜ਼ ਤਾਂ ਬਹੁਤ ਹੈ ਨਾ, ਇੱਕ ਫੈਮਿਲੀ ਨੂੰ ਛੱਡ ਦਿਓ, ਪਿੰਡ 'ਚ ਵੀ ਇਹ ਆ ਗਏ ਗਮਲੇ ਵੇਚਣ ਇੱਥੇ, ਪਿੰਡ 'ਚ ਵੀ ਕੌਣ ਇੱਥੇ ਗਮਲੇ ਲੈਂਦਾ ਹੈ? ਜਦੋਂ ਸਾਡਾ ਪ੍ਰਾਈਸ ਸੁਣਦੇ ਸੀ, ਪ੍ਰਾਈਸ ਸੀਮੈਂਟ ਦਾ ਮੰਨ ਲਓ 50-60 ਰੁਪਏ ਦਾ ਗਮਲਾ ਹੁੰਦਾ ਸੀ, ਸਾਡਾ ਗਮਲਾ 300-400 ਦਾ, ਵੀ ਇਹ ਕਿਹੜੇ ਚੱਕਰਾਂ 'ਚ ਤੁਸੀਂ ਪੈ ਗਏ ਆ। ਕੋਈ ਮਤਲਬ ਕੋਈ ਸ਼ੁਭ ਚਿੰਤਕ ਵੀ ਵਿੱਚ ਸੀਗੇ, ਕੁਛ ਊਂ ਹੀ ਵੀ ਇਹ ਕਿੱਥੇ ਆ ਗਏ, ਕੀ ਕਰਨਾ ਹੈ।
ਨੈਗੇਟਿਵਿਟੀ ਜ਼ਿਆਦਾ ਫੈਲਾਉਂਦੇ।
ਐਕਟੀਵਿਟੀ ਬਹੁਤ ਸਰ, ਬਹੁਤ। ਰਿਸ਼ਤੇਦਾਰਾਂ ਨੇ ਨਹੀਂ, ਕੁਛ ਥੋੜੇ ਬਹੁਤਿਆਂ ਨੂੰ ਛੱਡ ਦਈਏ ਤਾਂ ਬਾਕੀ ਉਹਨਾਂ ਨੂੰ ਪਤਾ ਹੈ ਸ਼ੁਰੂ ਤੋਂ, ਕਿਉਂਕਿ ਸਾਡੇ ਨੇਚਰ ਦਾ ਨਾ ਜਿਸ ਹਿਸਾਬ ਦਾ ਆਪਣਾ ਰਿਹਾ ਹੈ, ਤੇ ਉਹਨਾਂ ਨੂੰ ਪਤਾ ਹੈ ਜੇ ਲੱਗੇ ਆ ਪਿੱਛੇ ਤਾਂ ਇਹਨਾਂ ਨੇ ਕਰ ਹੀ ਲੈਣਾ। ਠੀਕ ਹੈ, ਤੇ ਹੌਲੀ ਹੌਲੀ ਕਰਕੇ ਅਸੀਂ 25 ਤੋਂ 30 ਬੰਦਿਆਂ ਦੀ ਹੁਣ ਟੀਮ ਹੈ ਸਰ, ਤੇ ਅਰਾਊਂਡ 40-50 ਲੱਖ ਦਾ ਆਪਾਂ ਸਾਲਾਨਾ ਆਪਣੀ ਟਰਨਓਵਰ ਹੈ। ਤੇ ਪਿੰਡ ਦੇ ਹੀ ਬੱਚੇ ਆ ਜਿੰਨੇ ਮੰਨ ਲਓ ਆਪਣੇ ਕੋਲ ਮੁੰਡੇ ਆ ਜਾਂ ਹੈ ਨਾ, ਆਪਣੇ ਪਿੰਡ ਦੇ ਹੀ, ਉੱਥੋਂ ਉਹਨਾਂ ਨੂੰ ਆਰਟ ਸਿਖਾਉਂਦੇ ਆ। ਉਹ ਸਾਡੇ ਕੋਲ ਪਰਮਾਨੈਂਟ 3-3 4-4 ਸਾਲ ਤੋਂ ਕੰਮ ਕਰ ਰਹੇ ਆ, ਵਧੀਆ ਉਹਨਾਂ ਦੇ ਘਰ ਚੱਲ ਰਹੇ। ਸਾਨੂੰ ਵੀ ਖੁਸ਼ੀ ਹੁੰਦੀ, ਚਲੋ ਕਿਤੇ ਤਾਂ ਆਪਾਂ ਨੌਕਰੀ ਕਰਨੀ 50-60 ਹਜ਼ਾਰ ਦੀ, ਹੁਣ ਆਪਾਂ 1.5-2 ਲੱਖ ਰੁਪਏ ਮੰਥਲੀ ਸੈਲਰੀ ਦੇ ਰਹੇ ਹਾਂ।
ਕਿ ਰੱਬ ਨੇ ਆਪਾਂ ਨੂੰ ਇੰਨੇ ਜੋਗਾ ਕਰਿਆ ਹੈ, ਠੀਕ ਹੈ, ਤੇ ਇਹ ਕੰਮ ਕਰਕੇ ਬਹੁਤ ਖੁਸ਼ੀ ਮਿਲਦੀ ਹੈ।
ਇਹ ਗਮਲੇ ਬਾਰੇ ਵੀ ਦੱਸ ਦਿਓ ਮਾੜਾ ਜਿਹਾ ਥੋੜਾ ਜਿਹਾ, ਇਹ ਕੀ ਕੀ ਹੈਗਾ, ਕਿਵੇਂ ਬਣਾਉਂਦੇ ਹੋ, ਕੀ ਜਿਵੇਂ ਹੁਣ ਅਲੱਗ-ਅਲੱਗ ਸਾਈਜ਼ ਦੇ ਆ ਜਾਂ ਅਲੱਗ-ਅਲੱਗ ਕੁਆਲਿਟੀ ਵੀ ਹੈ ਇਹਨਾਂ ਦੀ?
ਸਰ, ਇਹਦੇ ਚ ਨਾ ਬੇਸਿਕਲੀ ਇਹ ਸਾਡਾ ਰੈਗੂਲਰ ਪ੍ਰੋਡਕਟ ਹੈ। ਗਮਲੇ ਇਹਦੇ ਵਿੱਚ ਇਹ ਸਮਾਲ ਸਾਈਜ਼ ਹੈ, ਇਹ ਮੀਡੀਅਮ ਹੈ, ਇੱਕ ਉਹ ਜਿਹੜਾ ਸਰ ਦਿਖਾਇਓ ਮਾੜਾ ਜਿਹਾ, ਉਹ ਜਿਹੜਾ ਅੱਗੇ ਪਿਆ ਉਹ ਲਾਰਜ ਸਾਈਜ਼ ਹੈ।
ਉਹ ਵੱਡਾ ਹੈ।
ਇਹ ਸਾਡਾ ਬਿਲਕੁਲ ਰੈਗੂਲਰ ਪ੍ਰੋਡਕਟ ਹੈ ਜਿਹਦੇ ਨਾਲ ਸਾਨੂੰ ਸਾਰੀ ਮਾਰਕੀਟਿੰਗ ਜਿਹੜੀ ਹੈ ਨਾ, ਜਿਹਦੇ ਬੇਸ ਤੇ ਅਸੀਂ ਕਰਦੇ ਹਾਂ ਵੀ ਹੁਣ ਇੱਥੇ ਡਿਸਪਲੇ ਲਾਈਏ, ਇਹ ਚੀਜ਼ ਦੇਖਦਾ ਹੈ। ਫਿਰ ਅੱਗੇ ਤੋਂ ਅੱਗੇ ਕਨੈਕਸ਼ਨ, ਪ੍ਰੋਜੈਕਟ ਬੇਸਡ ਵੀ ਕੰਮ ਕਰਦੇ ਹਾਂ। ਤੁਸੀਂ ਸਾਡੇ ਇੰਸਟਾਗ੍ਰਾਮ ਤੇ ਜਾ ਕੇ ਦੇਖੋਗੇ ਤਾਂ ਤੁਹਾਨੂੰ ਬਹੁਤ ਸਾਰੀਆਂ ਰੀਲਾਂ, ਕਸਟਮਾਈਜ਼ ਚੀਜ਼ਾਂ ਜਿਵੇਂ ਕਰਾਉਂਦੇ ਆ, ਸਕਲਪਚਰ ਹੋ ਗਏ।
ਅੱਛਾ, ਜਿਸ ਤਰ੍ਹਾਂ ਦਾ ਡਿਜ਼ਾਈਨ ਕਹੋ ਤੁਸੀਂ ਉਸ ਤਰ੍ਹਾਂ, ਜਿਵੇਂ ਹੁਣ ਅੱਜਕੱਲ ਕੇਕ ਬਣਦੇ ਆ, ਕੇਕ ਦੇ ਫੋਟੋ ਵੀ ਲਾ ਆਉਂਦੇ ਆ, ਕੁਝ ਵੀ ਤੁਸੀਂ ਵੀ ਉਵੇਂ ਕਰ ਦਿੰਦੇ ਹੋ?
ਹਾਂਜੀ ਹਾਂਜੀ, ਬਿਲਕੁਲ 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 ਸਰ। ਹਾਂਜੀ ਹਾਂਜੀ, ਕਿਉਂਕਿ ਨਾ ਜਿਵੇਂ ਬਾਹਰੋਂ ਕੁਝ ਐਂਟੀਕ ਗਮਲੇ ਵਗੈਰਾ ਇੰਡੋਨੇਸ਼ੀਆ ਤੋਂ ਉਧਰੋਂ ਇੰਪੋਰਟ ਕਰਦੇ ਆ, ਉਹ ਬਹੁਤ ਲੱਖਾਂ ਦੀ।
ਅੱਛਾ,
ਸਾਡੇ ਕੋਲ ਹੁਣ ਵੀ ਇੱਕ ਚੰਡੀਗੜ੍ਹ ਦਾ ਆਰਡਰ ਹੈ, ਬਹੁਤ ਮਤਲਬ ਯੂਨੀਕ ਪ੍ਰੋਡਕਟ ਨੇ, ਉਹ ਆਪਾਂ ਰਿਵੀਲ ਕਰਾਂਗੇ ਜਲਦੀ। ਤੇ ਉਹ ਬਾਹਰੋਂ 30-30 ਹਜ਼ਾਰ ਦੇ, 35-35 ਹਜ਼ਾਰ ਦਾ ਇੱਕ ਇੱਕ ਪੀਸ ਹੁੰਦਾ, ਉਹ ਉੱਥੇ ਆਪਾਂ ਮੰਨ ਕੇ ਚਲੋ 5, 6, 7 ਹਜ਼ਾਰ ਤੱਕ ਉਹਨੂੰ ਕਸਟਮਾਈਜ਼ ਕਰਕੇ ਬਣਾ ਕੇ ਦੇ ਦਿੰਦੇ ਆ।
ਜਿਹੜਾ ਵਿਦੇਸ਼ਾਂ ਤੋਂ ਯਾਨੀ ਕਿ ਮਹਿੰਗਾ ਆਉਂਦਾ ਹੈ, ਤੁਸੀਂ ਉਹਨੂੰ ਬਹੁਤ ਸਸਤਾ ਬਣਾ ਕੇ ਦੇ ਦਿੰਦੇ ਹੋ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਬਹੁਤ ਸਸਤਾ ਬਣਾ ਕੇ ਦੇ ਦਿੰਦੇ ਆ। ਤੇ ਕੋਈ ਵੀ ਸਕਲਪਚਰ ਹੈ ਜਾਂ ਜਿਵੇਂ ਕੋਈ ਡਿਜ਼ਾਈਨ ਕਰਦਾ ਲੈਂਡਸਕੇਪ, ਜਾਂ ਫਿਰ ਬਾਹਰ ਆਪਾਂ ਦੇਖੇ ਹੋਣੇ ਕਿ ਥੀਮ ਪਾਰਕ ਹੁੰਦੇ ਆ, ਹਨਾ, ਕੋਈ ਸਟੋਨ ਦੇ ਬੇਸਡ ਹੁੰਦਾ ਹੈ, ਕੋਈ ਕਿਸੇ ਤਰ੍ਹਾਂ ਦਾ ਹੁੰਦਾ ਹੈ, ਤਾਂ ਉਸ ਤਰ੍ਹਾਂ ਦਾ ਕੰਮ ਹੈ ਨਾ। ਹੌਲੀ ਹੌਲੀ ਸਾਡੇ ਕੋਲ ਹੁਣ ਕਲਾਇੰਟ ਆ ਰਹੇ ਆ ਤੇ ਇਹ ਰੈਗੂਲਰ ਪ੍ਰੋਡਕਟ ਹੈ ਜਿਹਦੇ ਬੇਸ ਤੇ ਅਸੀਂ ਸਾਰਾ ਜਿਹੜਾ ਸਟ੍ਰੈਟਜੀ ਹੈ ਮਾਰਕੀਟਿੰਗ ਦੀ ਅਸੀਂ ਰੱਖੀ ਹੋਈ ਹੈ।
ਤੁਹਾਡੇ ਇਹਨਾਂ ਦੇ ਖਰਚੇ ਚੱਲ ਜਾਂਦੇ, ਹੁਣ ਨਾਲ ਹੋਰ ਵੱਡਾ ਪ੍ਰੋਜੈਕਟ ਸ਼ੁਰੂ ਕਰ ਰਹੇ ਹੋ ਨਾਲ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਨਹੀਂ, ਚੱਲ ਰਹੇ ਛੋਟੇ ਛੋਟੇ ਪ੍ਰੋਡਕਟ, ਕੁਝ ਪ੍ਰੋਡਕਟ ਬਣ ਰਹੇ ਇਸ ਤਰ੍ਹਾਂ ਦੇ ਕਸਟਮਾਈਜ਼, ਤੇ ਕੁਝ ਜਿਹੜੇ ਪ੍ਰੋਜੈਕਟ ਹੈ ਉਹ ਚੱਲ ਰਹੇ ਹੈ ਰਿਲੀਫ ਵਰਕ ਦੇ, ਲੈਂਡਸਕੇਪ ਦੇ, ਸਕਲਪਚਰਸ ਦੇ, ਕਲੋਨੀਆਂ ਲਈ ਜਿਵੇਂ ਹੈ ਨਾ। ਤੇ ਇੱਕ ਸਾਈਨੇਜ ਦਾ ਨਾ, ਸੀਮੈਂਟ ਦੇ ਸਾਈਨੇਜ ਦਾ ਆਪਾਂ ਕੰਮ ਸ਼ੁਰੂ ਕਰਿਆ। ਜਿਵੇਂ ਆਪਾਂ ਦੇਖਿਆ ਹੋਣਾ ਆਈ ਲਵ ਭਾਰਤ ਲਿਖਿਆ ਹੁੰਦਾ ਜਾਂ ਆਈ ਲਵ ਚੰਡੀਗੜ੍ਹ ਲਿਖਿਆ ਹੁੰਦਾ, ਉਸ ਤਰ੍ਹਾਂ ਦਾ ਉਹ ਵੀ ਇੱਕ ਕਨਸੈਪਟ ਬਹੁਤ ਸੋਹਣਾ ਹੈ। ਤੁਸੀਂ ਸਾਡੇ ਪੇਜ ਤੇ ਦੇਖੋਗੇ ਨਾ ਤੁਹਾਨੂੰ
ਇਹ ਬਾਹਰ ਵੀ ਜਾਂਦੇ ਆ, ਫਿਰ ਫੋਰਨ ਵੀ ਲੈ ਕੇ ਆਉਂਦਾ ਕੋਈ? ਕਿੱਥੇ ਕਿੱਥੇ ਲੈ ਕੇ ਆਉਂਦਾ?
ਸਰ ਕੈਨੇਡਾ ਗਏ ਹੈ, ਠੀਕ ਹੈ, ਦਿੱਲੀ, ਬੈਂਗਲੌਰ, ਇੱਧਰ ਤਾਂ ਸਾਡਾ ਮਤਲਬ ਨਾਰਮਲ ਜਾਂਦੇ ਹੀ ਹੈ। ਚੰਡੀਗੜ੍ਹ, ਜੈਪੁਰ, ਦਿੱਲੀ ਹੈ ਨਾ, ਇੱਥੇ ਤਾਂ ਜਾਂਦੇ ਆ।
ਵਿਦੇਸ਼ਾਂ ਵਾਲੇ ਪੂਰਾ ਪਸੰਦ ਕਰਦੇ ਨੇ।
ਹਾਂ, ਬਹੁਤ ਪਸੰਦ ਕਰਦੇ ਸਰ। ਸਾਨੂੰ ਇੰਸਟਾਗ੍ਰਾਮ ਤੋਂ ਆਰਡਰ ਆਉਂਦੇ, ਕਿਸੇ ਟਾਈਮ ਤਾਂ ਬੰਦੇ ਸਪੈਸ਼ਲ ਆ ਜਾਂਦੇ ਆ। ਇੱਥੋਂ ਅਸੀਂ ਦਾਦੀ ਪੋਤੀ ਪਾਰਕ ਹੀ ਐਗਜੀਬਿਸ਼ਨ ਲਾਈ ਸੀ, ਉੱਥੋਂ ਅਸੀਂ ਉਹ ਬੰਦੇ ਕੈਨੇਡਾ ਲੈ ਕੇ ਗਏ, ਕਹਿੰਦੇ ਜਿੰਨੇ ਦੇ ਗਮਲੇ ਨਹੀਂ ਓਨੇ ਸਾਨੂੰ ਪਹੁੰਚਣੇ, ਪਰ ਅਸੀਂ ਲੈ ਕੇ ਹੀ ਜਾਣੇ ਹੈ। ਹਾਂਜੀ ਹਾਂਜੀ ਹਾਂਜੀ, ਖਰਚਾ ਬਹੁਤ ਪੈ ਜਾਂਦਾ, ਪਰ ਲੈ ਕੇ ਜਾਂਦੇ ਫਿਰ ਵੀ।
ਖਰਚਾ ਜ਼ਿਆਦਾ ਪੈ ਗਿਆ।
ਇੱਥੇ ਆਏ ਹੁੰਦੇ ਨਾ, ਉਹ ਬਾਈ ਵੇਟ ਏਅਰ ਦਾ ਜਿਹੜਾ ਪੈਂਦਾ ਉਹਨਾਂ ਨੂੰ ਕਾਫੀ ਪੈ ਜਾਂਦਾ, 4-5 ਗੁਣਾ ਮਹਿੰਗੇ ਪੈਂਦੇ, ਪਰ ਸਟਿਲ ਲੋਕ ਪਸੰਦ ਕਰਦੇ ਆ। ਤੇ ਮੈਂ ਚਾਹੁੰਦਾ ਕਿ ਲੋਕ ਹੈਂਡੀਕ੍ਰਾਫਟ ਨੂੰ ਪ੍ਰਮੋਟ ਕਰਨ, ਕਿਉਂਕਿ ਇਹਦੇ ਵਿੱਚ ਇਹ ਜਿਹੇ ਕੰਮ ਹੈ, ਇਹਨਾਂ ਵਿੱਚ ਦਿਲ ਲੱਗਿਆ ਰਹਿੰਦਾ, ਲੋਕ ਜਿਹੜੇ ਆ ਗਲਤ ਰਾਵਾਂ ਤੇ ਨਹੀਂ ਪੈਂਦੇ, ਹੈ ਨਾ।
ਅੱਜ ਦੀ ਨੌਜਵਾਨ ਪੀੜ੍ਹੀ ਨੂੰ ਲਾਸਟ ਹੈ, ਤੁਸੀਂ ਬਹੁਤ ਮਿਹਨਤ ਕੀਤੀ ਹੈ, ਹੋਰ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ? ਬਹੁਤੇ ਤਾਂ ਵਿਚਾਰੇ ਬਾਹਰ ਜਾਣ ਲਈ ਤਿਆਰ ਬੈਠੇ ਆ, ਬਹੁਤੇ ਨਸ਼ੇ 'ਚ ਲੱਗ ਜਾਂਦੇ ਆ, ਲੱਗਦਾ ਵੀ ਹਿੰਮਤ ਨਹੀਂ ਹਾਰਨੀ ਚਾਹੀਦੀ।
ਹਾਂਜੀ ਹਾਂ ਸਰ, ਮੈਂ ਬਿਲਕੁਲ ਇਹ ਗੱਲ ਕਹੂੰਗਾ ਕਿ ਇੱਕ ਤਾਂ ਬਜਾਏ 10-12 ਹਜ਼ਾਰ ਦੀ ਜੇ ਤੁਸੀਂ ਨੌਕਰੀ ਕਰ ਰਹੇ ਹੋ ਨਾ, ਕੁਛ ਵੀ ਸਟਾਰਟ ਕਰੋ, ਬਸ ਆਪਣਾ ਕਰੋ ਤੁਸੀਂ।
ਠੀਕ ਹੈ, ਹੋ ਸਕਦਾ ਤੁਸੀਂ ਅੱਜ ਮਹੀਨੇ ਦਾ ਹੋ ਸਕਦਾ ਤੁਹਾਨੂੰ 2000 ਬਣੇ, 4000 ਬਣੇ, ਲੇਕਿਨ ਇੱਕ ਟਾਈਮ ਆ ਜਾਂਦਾ ਹੈ ਜਦੋਂ ਆਪਾਂ ਆਪਣੇ ਤੇ ਕੰਮ ਕਰਦੇ ਹਾਂ ਤਾਂ ਇੱਕ ਟਾਈਮ ਆ ਜਾਂਦਾ ਹੈ ਵੀ ਉਹ ਤੁਹਾਨੂੰ ਇਨਫ ਜਿਹੜਾ ਹੈ ਪੇ ਕਰਦਾ ਹੈ। ਮੈਂ ਚਾਹੁੰਦਾ ਕਿ 10, 12, 15 ਹਜ਼ਾਰ ਦੀ ਨੌਕਰੀ ਕਰਨ ਦੀ ਬਜਾਏ ਜਾਂ ਜਿਨ੍ਹਾਂ ਕੋਲੇ ਸਰਦਾ ਹੈ, ਜੋ ਪੈਸਾ ਲਾ ਸਕਦੇ ਹੈ, ਦੇਖਦੇ ਹਾਂ ਆਪਾਂ 40 40 50 50 ਲੱਖ ਦੀਆਂ ਫਾਈਲਾਂ ਲੱਗਦੀਆਂ ਨਾ ਬਾਹਰ ਜਾਣ ਵਾਸਤੇ, ਤਾਂ ਇੱਥੇ ਬਹੁਤ ਸਾਰੇ ਆਰਗੈਨਿਕ ਤੋਂ ਲੈ ਕੇ ਹੈਂਡੀਕ੍ਰਾਫਟ ਤੋਂ ਲੈ ਕੇ ਇਸ ਟਾਈਮ ਮਤਲਬ ਇੰਡੀਆ ਇੱਕ ਤਰ੍ਹਾਂ ਦੀ ਵਰਲਡ ਦੀ ਨੰਬਰ 1 ਮਾਰਕੀਟ ਹੈ। ਇੱਥੋਂ ਜੇ ਆਪਾਂ ਛੱਡ ਕੇ ਬਾਹਰ ਜਾਂਦੇ ਆ ਤਾਂ ਇਹਦਾ ਮਤਲਬ ਜਾਂ ਤਾਂ ਆਪਾਂ ਨੂੰ ਜਾਣਕਾਰੀ ਦੀ ਕਮੀ ਹੈ ਜਾਂ ਫਿਰ ਆਪਾਂ ਉਨੀ ਮਿਹਨਤ 'ਚ ਗੁਜ਼ਰਨਾ ਨਹੀਂ ਚਾਹੁੰਦੇ। ਠੀਕ ਹੈ, ਤੇ ਮੈਂ ਸਭ ਭਰਾਵਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਤੁਸੀਂ ਆਪਦਾ ਜਿਹੜਾ ਕੰਮ ਆਪਦਾ ਕਰੋ, ਜੋ ਵੀ ਹੈ, ਜੋ ਤੁਸੀਂ ਸਕਿੱਲ ਸਿੱਖ ਲਓ। ਠੀਕ ਹੈ, ਬਹੁਤ ਸਾਰੀਆਂ ਸਰਵਿਸਿਜ਼ ਨੇ, ਬਹੁਤ ਸਾਰੀਆਂ ਹੋਰ ਚੀਜ਼ਾਂ ਨੇ ਜਿਨ੍ਹਾਂ ਵਿੱਚ ਤੁਸੀਂ ਜਾ ਸਕਦੇ ਹੋ ਬਜਾਏ ਛੋਟੀਆਂ ਵੱਡੀਆਂ ਨੌਕਰੀਆਂ ਦੇ। ਜਿਹੜੇ ਪ੍ਰੋਫੈਸ਼ਨਲ ਨੇ ਉਹ ਇੱਕ ਅਲੱਗ ਗੱਲ ਹੋ ਜਾਂਦੀ, ਬਟ ਜੇ ਤੁਸੀਂ ਇਸ ਤਰ੍ਹਾਂ ਦੀ ਪ੍ਰਾਈਵੇਟ ਨੌਕਰੀਆਂ 'ਚ ਫਸ ਰਹੇ ਹੋ ਤਾਂ ਨਾ ਫਸ ਕੇ ਆਪਣਾ ਕੁਝ ਵੀ ਕਰੋ।
ਬਿਲਕੁਲ, ਇਹ ਸੀ ਨੌਜਵਾਨ ਹੈ ਜਿਸ ਨੇ ਹੋਰਨਾਂ ਨੌਜਵਾਨਾਂ ਨੂੰ ਵੀ ਸੁਨੇਹਾ ਦਿੱਤਾ ਕਿ ਮਿਹਨਤ ਹੀ ਸਫਲਤਾ ਦੀ ਕੁੰਜੀ ਹੈ, ਮਿਹਨਤ ਕਰੋ, ਇੱਥੇ ਵੀ ਬੰਦਾ ਬਹੁਤ ਕੁਝ ਕਰ ਸਕਦਾ ਹੈ, ਬਹੁਤ ਕੁਝ ਕਮਾ ਸਕਦਾ ਹੈ, ਆਪਣਾ ਨਾਮ ਵੀ ਹੈ ਜਿਹੜਾ ਬਣਾ ਸਕਦਾ, ਪਰ ਕੁਝ ਸਮਾਂ ਮਿਹਨਤ ਜ਼ਰੂਰ ਹੈ ਜਿਹੜੀ ਕਰਨੀ ਪੈਂਦੀ ਹੈ। ਮਨੀਸ਼ ਗਰਗ, PTC news, Bathinda.